ਵਾਹਿਗੁਰੂ ਖਾਲਸਾ ਜੀ ਕੀ ਫਤਿਹ ਅੱਜ ਅਸੀਂ ਭਾਈ ਨਮਨੀਤ ਕੁਮਾਰ ਗੋਪੀ ਜੀ ਦੇ ਚੋਣ ਮਹਿੰਮ ਵਾਸਤੇ ਉਰੇ ਆਏ ਹੈਗੇ ਆ ਜਿਹੜੀ ਲੁਧਿਆਣਾ ਵੈਸਤੀ ਸੀਟ ਹੈ ਉਹਦੇ ਉੱਤੇ ਸਾਡੇ ਜਨਰਲ ਸਕੱਤਰ ਭਾਈ ਨਮਨੀਤ ਸਿੰਘ ਜੀ ਨੂੰ ਅਸੀਂ ਬੇਨਤੀ ਮਾਫ ਕਰਨਾ ਭਾਈ ਨਮਨੀਤ ਕੁਮਾਰ ਜੀ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਇੱਥੇ ਆ ਕੇ ਜੀ ਸਰ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਅਕਾਲ ਦਰਬਾਰ ਅੰਮ੍ਰਿਤਸਰ ਦੀ ਜਿਹੜੀ ਪੂਰੀ ਟੀਮ ਐ ਸੀਨੀਅਰ ਦੀ ਟੀਮ ਜਿਹਦੇ ਵਿੱਚ ਪ੍ਰੋਫੈਸਰ ਮਿੰਰਪਾਲ ਜੀ ਸਰਦਾਰ ਅਮਾਨ ਸਿੰਘ ਜੀ ਮਾਨ ਸਰਦਾਰ ਬਹਾਦਰ ਸਿੰਘ ਪਸੌੜ ਸਰਦਾਰ ਹਰਪ੍ਰੀਤ ਸਿੰਘ ਕਸ਼ਮੀਰੀ ਤੇ ਆਪਣੇ ਰਾਮਪੁਰਾ ਸਾਹਿਬ ਜਿਹੜੇ ਸੀਨੀਅਰ ਟੀਮ ਜਿਹੜੀ ਹੈਗੀ ਆ ਉਹ ਇੱਥੇ ਪਹੁੰਚੀ ਆ ਤੇ ਉੱਥੇ ਮਨੀ ਸਿੰਘ ਗੋਪੀ ਜੀ ਜਿਨ੍ਹਾਂ ਨੂੰ ਅੱਜ ਮੇਨ ਲੁਧਿਆਣੇ ਦੀ ਜਿਹੜੀ ਜਿਮਣੀ ਚੌਣ ਆਈ ਆ ਉਹਦੇ ਵਿੱਚ ਇੱਥੇ ਉਤਾਰਿਆ ਗਿਆ ਵਾ ਉਹਦੇ ਵਿੱਚ ਲੁਧਿਆਣੇ ਦੇ ਜਿਹੜੇ ਮੁੱਖ ਮੁੱਦੇ ਆ ਜਿਹੜੇ ਮੌਤ ਆ ਆਪਣੇ ਨੌਜਵਾਨ ਜਿਹੜੇ ਆ ਨਸ਼ਿਆਂ ਨਾਲ ਮਰ ਰਹੇ ਆ ਜਾਂ ਸਾਡੇ ਹਸਪਤਾਲਾਂ ਦੇ ਵਿੱਚ ਵਧੀਆ ਇਲਾਜ ਜਿਹੜਾ ਵਾ ਉਹ ਹੋਣਾ ਚਾਹੀਦਾ ਜੇ ਬੁੱਢੇ ਨਾਲੇ ਦੀ ਜਿਹੜੀ ਗੱਲਬਾਤ ਚੱਲਦੀ ਆ ਉਹ ਪਿਛਲੇ ਸਾਲਾਂ ਤੋਂ ਮੁੱਦੇ ਦਾ ਬਣੇ ਹੋਏ ਆ ਪਰ ਅਜੇ ਤੱਕ ਉਹਦਾ ਕੋਈ ਹੱਲ ਨਹੀਂ ਹੋਇਆ ਉਹਦੇ ਨਾਲ ਨਾਲ ਜਿਹੜਾ ਹੋਰ ਸਿਟੀ ਸੈਂਟਰ ਦੇ ਮੁੱਦੇ ਆ ਜਾਂ ਕੋਈ ਪਾਰਕਿੰਗ ਦੇ ਮੁੱਦੇ ਆਰੇ ਉਹ ਸਾਰੇ ਜਿਹੜੇ ਮੁੱਦੇ ਆ ਉਹ ਤਾਂ ਹੱਲ ਹੋਣਗੇ ਜੇ ਅਸੀਂ ਕੋਈ ਆਮ ਸਰਕਾਰ ਦੇ ਨਾਲ ਜਿਹੜਾ ਵਾ ਕੋਈ ਸਵਾਲ ਪਾਉਣ ਵਾਲੇ ਵੀ ਬੰਦੇ ਉੱਥੇ ਬੈਠੇ ਹੋਣਗੇ ਜੇ ਅਸੀਂ ਉਹੀ ਬੰਦਿਆਂ ਨੂੰ ਜਿਹੜੇ 92 ਦੇ 92 ਉਹਨਾਂ ਦੇ ਵਿੱਚ ਫਿਰ ਇੱਕ ਜਿੱਧਾ ਅੱਗੇ ਉਹਨਾਂ ਦੇ ਭੇਜ ਦਾਂਗੇ ਤੇ ਉਹਨਾਂ ਨੂੰ ਸਵਾਲ ਕਰਨ ਵਾਲੇ ਤੱਕ ਕੋਈ ਨਹੀਂ ਹੋਊਗਾ ਤੇ ਸਾਡੇ ਲੋਕ ਜਿਹੜੇ ਆਮ ਜਨਤਾ ਵਾ ਉਹ ਐਂ ਜੁੱਤੀਆਂ ਖਾਂਦੀ ਰਹੂਗੀ ਸੋ ਮੈਂ ਬੇਨਤੀ ਕਰਦਾ ਆਮ ਲੋਕਾਂ ਨੂੰ ਲੁਧਿਆਣਾ ਦੇ ਲੋਕਾਂ ਨੂੰ ਜੇ ਤੁਸੀਂ ਚਾਹੁੰਦੇ ਵੀ ਤੁਹਾਡੇ ਜਿਹੜੇ ਮੁੱਦੇ ਆ ਉਹ ਹੱਲ ਹੋਣ ਤਾਂ ਸ਼੍ਰੋਮਣੀ ਅਕਾਲੀ ਦਲ ਅਨੁਸਾਰ ਦੇ ਜਿਹੜਾ ਮਨਜੀਤ ਸਿੰਘ ਜੀ ਗੋਪੀ ਨੇ ਇਹਨਾਂ ਨੇ ਇੱਕ ਵਾਰ ਸਾਥ ਦਿੱਤਾ ਜਾਵੇ ਤਾਂ ਜੋ ਇੱਥੇ ਜਿਹੜੇ ਪੰਜਾਬ ਦੇ ਲੋਕਾਂ ਦੀ ਜਿਹੜੀ ਗੱਲ ਹੈ ਉਹ ਵੱਧ ਚੜ ਕੇ ਅਸੀਂ ਮੰਗ ਸਕੀਏ ਤੇ ਉਹਨਾਂ ਦੇ ਜਿਹੜੇ 92 ਦੇ 92 ਜਿਹੜੇ ਉੱਤੇ ਮੁਰਦਾ ਘਰ ਦੇ ਬੈਠੇ ਬੰਦੇ ਜਿਹੜੇ ਪੰਜਾਬ ਦੀ ਗੱਲ ਹੀ ਨਹੀਂ ਕਰਦੇ ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰ ਰਹੇ ਤੇ ਉਹਨਾਂ ਨੂੰ ਸਵਾਲ ਪਾਇਆ ਜਾਣਾ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਲੁਧਿਆਣਾ ਦੇ ਪਤਨੀ ਲੋਕਾਂ ਨੂੰ ਵੀ ਇੱਕ ਵਾਰ ਸ਼੍ਰੋਮਣੀ ਕਾਲਗਰਮ ਅੰਮ੍ਰਿਤਸਰ ਦਾ ਸਾਥ ਦੋ ਤਾਂ ਜੋ ਅਸੀਂ ਇਹ ਲੜਾਈ ਜਿਹੜੀ ਪੰਜਾਬ ਦੀ ਹੈ ਵੱਡੇ ਪੱਧਰ ਤੇ ਲੜ ਸਕੀਏ ਇਹਨਾਂ ਦਾ ਅਰਥ ਕਿਹੜੇ ਕੰਮ ਨੇ ਜਿਹੜੇ ਤੁਸੀਂ ਸੋਚੀ ਹੋਏ ਆ ਦੇਖੋ ਜੇ ਜੇ ਅਸੀਂ ਜਿੱਤ ਕੇ ਆਉਂਦੇ ਆ ਸਾਰਿਆਂ ਤੋਂ ਪਹਿਲਾਂ ਤਾਂ ਜਿਹੜਾ ਮੁੱਖ ਮੁੱਦੇ ਹੈਗੇ ਆ ਇਥੇ ਜਿਹੜਾ ਸਿਟੀ ਸੈਂਟਰ ਦਾ ਹੈਗਾ ਵਾ ਜਾਂ ਸਾਡੇ ਇਥੇ ਏਸੀ ਮਾਰਕੀਟ ਦੀ ਪਾਰਕਿੰਗ ਦੀ ਜਿਹੜੀ ਗੱਲਬਾਤ ਕਾਫੀ ਦਿਨ ਤੋਂ ਚੱਲਦੀ ਹੈ ਨਸ਼ਿਆਂ ਦਾ ਮੁੱਦਾ ਹੈਗਾ ਜਿਹੜਾ ਸਾਡੇ ਨੌਜਵਾਨ ਹੁਣ ਸਾਡੀ ਪਾਰਟੀ ਨੂੰ ਇਹ ਖਾਲਿਸਤਾਨੀ ਕਹਿੰਦੇ ਬਜ਼ਾਰ ਦਿੰਦੇ ਆ ਪਰ ਅੱਜ ਅਸੀਂ ਨਮਨਤ ਸਿੰਘ ਜਿਹੜੇ ਗੋਪੀ ਜੀ ਨੇ ਇੱਕ ਹਿੰਦੂ ਪਰਿਵਾਰ ਤੋਂ ਜਿਹੜਾ ਹੈਗੇ ਆ ਤੇ ਇਹ ਇਥੇ ਜੇ ਸਾਡੇ ਕੈਂਡੀਡੇਟ ਜਿਹੜੇ ਲੜਨ ਆਏ ਆ ਕਿਉਂਕਿ ਜਿਹੜਾ ਨਸ਼ਾ ਵਾ ਜਿਹੜਾ ਪੀਕਾ ਵਾ ਉਹਨੇ ਨਾ ਕਿਤੇ ਹਿੰਦੂ ਦਾ ਨੂੰ ਬਾਹ ਦੇਖਣੀ ਹੈ ਨਾ ਉਹਨੇ ਕਿਤੇ ਸਿੱਖਰੀ ਦੇਖਣੀ ਨਾ ਉਹਨੇ ਕਿਤੇ ਮੁਸਲਮਾਨੀ ਦੇਖਣੀ ਹੈ ਉਹਦੇ ਵਿੱਚ ਦਾ ਸਾਡੇ ਪੰਜਾਬ ਦਾ ਅਸਲ ਘਾਟ ਹੋ ਰਿਹਾ ਸੋ ਅਸੀਂ ਇਹੀ ਜਿਹੜੀ ਆਵਾਜ਼ ਚੱਕਣਾ ਚਾਹੁੰਦੇ ਆ ਜਿਹੜੀ ਪਹਿਲਾਂ ਜਿਹੜਾ ਹਿੰਦੂ ਮੁਸਲਮਾਨ ਜਾਂ ਸਿੱਖ ਦੀ ਆਪਾਂ ਗੱਲ ਛੱਡ ਕੇ ਪਹਿਲਾਂ ਪੰਜਾਬ ਦੇ ਪੰਜਾਬੀਆਂ ਦੀ ਗੱਲ ਕਰੀਏ ਜੇ ਸਾਡਾ ਪੰਜਾਬ ਦੇ ਪੰਜਾਬੀ ਰੁੱਤਜੂਗੀ ਤੇ ਸਾਡੀ ਜੇ ਨੌਜਵਾਨੀ ਵੱਜੂਗੀ ਤੇ ਆਪੇ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਰਹੂਗਾ ਇਸ ਕਰਕੇ ਅਸੀਂ ਜਿਹੜੇ ਪਹਿਲੇ ਮੁੱਦੇ ਸਾਡੇ ਆਹੀ ਹੋਣਗੇ ਜੀ ਠੀਕ ਹੈ ਧੰਨਵਾਦ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਵੇਂ ਕਿ ਜਿਮਨੀ ਚੌੜ ਆਈ ਆ ਲਧੋਣੇ ਦੇ ਵਿੱਚ ਉਹਦੇ ਹਿਸਾਬ ਨਾਲ ਮੇਰੇ ਲੀਡਰ ਸਹਿਬਾਨ ਨੇ ਮੇਰੇ ਕੈਂਡੀਡੇਟ ਸਹਿਬਾਨ ਨੇ ਦੱਸਿਆ ਆਪ ਜੀ ਨੂੰ ਕਿ ਸਾਡੇ ਅਹਿਮ ਮੁੱਦੇ ਜਿਹੜੇ ਨੇ ਅਸੀਂ ਉਹਨਾਂ ਦੇ ਉੱਤੇ ਪ੍ਰੈਕਟੀਕਲੀ ਪਹਿਲਾਂ ਕੰਮ ਕਰ ਚੁੱਕੇ ਹਾਂ ਤੇ ਅੱਗੇ ਚਾਹੁੰਦੇ ਹਾਂ ਕਿ ਲੋਕਾਂ ਤੱਕ ਅਸੀਂ ਉਹ ਪ੍ਰੈਕਟੀਕਲ ਕੰਮ ਲੈ ਕੇ ਜਾਈਏ ਇਹਦੇ ਨਾਲ ਨਾਲ ਮੈਂ ਤਾਂ ਇਹੀ ਗੱਲ ਐਡ ਕਰਨਾ ਚਾਹੁੰਦਾ ਕਿ ਜਿਹੜਾ ਐਕਚੁਅਲ ਵੋਟਰ ਹੈ ਜਿਹਨੂੰ ਕੋਈ ਵੀ ਨਹੀਂ ਪੁੱਛਦਾ ਕੇਵਲ ਨਾਰੇ ਲਾਉਂਦਾ ਅਸੀਂ ਉਹਦੇ ਤੱਕ ਹਮੇਸ਼ਾ ਹੀ ਅਪਰੋਚੇਬਲ ਰਹੇ ਆ ਤੇ ਅੱਜ ਵੀ ਅਪਰੋਚ ਕਰਾਂਗੇ ਕਿ ਅਮੀਰਾਂ ਦੇ ਲਾਰੇ ਅੱਡ ਚੀਜ਼ ਹੈ ਪਰ ਲੋਕਾਂ ਦੀਆਂ ਸਮੱਸਿਆਵਾਂ ਜਿਹੜਾ ਲੋਕਾਂ ਦੇ ਵਿੱਚ ਵਿਚਿਆ ਹੋਇਆ ਬੰਦਾ ਹੈ ਜਿਹੜੀ ਸਾਡੀ ਸਵਰਛੀ ਪਾਰਟੀ ਹੈ ਅਸੀਂ ਉਹਨਾਂ ਦੇ ਵਿੱਚ ਵਿਚਰ ਕੇ ਚਾਹੇ ਉਹ ਰਿਕਸ਼ੇ ਵਾਲੇ ਹੋਣ ਜੀਬਲੇ ਵਾਲੇ ਹੋਣ ਜਾਂ ਵਪਾਰ ਵਾਲੇ ਹੋਣ ਪ੍ਰਾਪਰਟੀ ਵਾਲੇ ਹੋਣ ਜਿਹੜੀਆਂ ਉਹਨਾਂ ਦੀ ਨਿੱਜੀ ਸਮੱਸਿਆਵਾਂ ਡੇ ਬਾਏ ਡੇ ਨੇ ਪਾਰਕਿੰਗ ਹੈ ਜਾਂ ਕੁਝ ਵੀ ਹੈ ਜੋ ਅਸੀਂ ਸੁਣਿਆ ਇੱਥੇ ਆ ਕੇ ਜਿਸ ਵੀ ਤਰ੍ਹਾਂ ਦੀ ਉਹਨਾਂ ਦੀ ਪ੍ਰੈਕਟੀਕਲ ਆਮ ਬੰਦੇ ਦੀ ਜਿਹੜੀ ਪ੍ਰੋਬਲਮ ਹੋएगी ਉਹਦੇ ਨਾਲ ਅਸੀਂ ਪੂਰੀ ਸਲਾਹ ਕਰਕੇ ਤੇ ਉਹਨਾਂ ਦੇ ਗੱਲ ਨੂੰ ਅੱਗੇ ਲੈ ਕੇ ਜਾਵਾਂਗੇ ਤਾਂ ਜੋ ਹੱਲ ਹੋ ਸਕੇ ਇਸ ਕਰਕੇ ਅਸੀਂ ਲੁਧਿਆਣੇ ਵੈਸਟ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਨਮਨੀਤ ਕੁਮਾਰ ਗੋਪੀ ਜੀ ਨੂੰ ਕਾਮਯਾਬ ਕਰਨ ਤਾਂ ਜੋ 40 ਸਾਲ ਤੋਂ ਜਿਹੜੀ ਪਾਰਟੀ ਨਸ਼ਿਆਂ ਦੇ ਖਿਲਾਫ ਹੈ ਜਿਹੜੀ ਪਾਰਟੀ ਆਪਣੇ ਵਚਨ ਤੇ ਪੂਰੀ ਰਹਿੰਦੀ ਹੈ ਉਸ ਪਾਰਟੀ ਨੂੰ ਵੀ ਮੌਕਾ ਮਿਲਣਾ ਚਾਹੀਦਾ ਮੇਰਾ ਤਾਂ ਇਹ ਕਹਿਣਾ ਹੈ ਠੀਕ ਹੈ ਕੀ ਕਹਿਣਾ ਜੰਮੀ ਹੈ ਜਿਹੜੀ ਹੋਇਆ ਤੁਹਾਡਾ ਇੱਲਾਹ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੀ ਅੱਜ ਪਾਰਟੀ ਨੇ ਮੇਰੇ ਤੇ ਭਰੋਸਾ ਜਤਾਇਆ ਹੈਗਾ ਤੇ ਜਿਹੜੀਆਂ ਜੀਮਨੀ ਚੋਣਾਂ ਹੋਣ ਜਾ ਰਹੀਆਂ ਨੇ ਲੁਧਿਆਣੇ ਦੇ ਵਿੱਚ ਜਿਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਪ ਦੇ ਕੈਂਡੀਡੇਟ ਲਾਏ ਆ ਕਾਂਗਰਸ ਨੇ ਵੀ ਲਾਇਆ ਆਮ ਆਦਮੀ ਪਾਰਟੀ ਨੇ ਵੀ ਲਾਇਆ ਗਿਆ ਸੋ ਸਾਡੀ ਜਿਹੜੀ ਪਾਰਟੀ ਗਈ ਸੀ ਇਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈਗਾ ਤੇ ਇਹਨਾਂ ਨੇ ਕਿਹਾ ਕਿ ਤੁਸੀਂ ਇਹ ਜੀਮਨੀ ਚੋਣ ਲੜੋ ਤੇ ਤੁਸੀਂ ਸਿਆਣੇ ਹੋ ਲਿਆਕਤਮੰਦ ਹੋ ਤੇ ਇਨਸਾਫ ਪਸੰਦ ਲੋਕਾਂ ਦੀ ਤੁਸੀਂ ਹਮੇਸ਼ਾ ਗੱਲ ਕਰਦੇ ਹੋ ਸੋ ਮੈਂ ਜਿਹੜੀ ਸੀਟ ੱਗੀ ਐ ਇਹ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗਾ ਤੇ ਜਿਹੜੇ ਇੱਥੇ ਰਸੂਕਦਾਰ ਲੋਕ ਲੋਕਾਂ ਨੂੰ ਭ੍ਰਮ ਪੈਦਾ ਕਰ ਰਹੇ ਆ ਉਹਨਾਂ ਸਾਰਿਆਂ ਦਾ ਭ੍ਰਮ ਤੋੜ ਕੇ ਉਹਨਾਂ ਨੂੰ ਅਸਲ ਆਇਨਾ ਤੇ ਚਿਹਰਾ ਮੈਂ ਦਿਖਾਵਾਂਗਾ ਮੈਂ ਦੇਣਾ ਪਬਲਿਕ ਨੂੰ ਕੀ ਫੀਲ ਕਰਾਂ ਪਬਲਿਕ ਵੋਟਰਾਂ ਨੂੰ ਕੀ ਆ ਜੀ ਪੱਛਮੀ ਦੇ ਮੈਂ ਵੋਟਰਾਂ ਨੂੰ ਅਪੀਲ ਇਹ ਕਰਨਾ ਚਾਹੁੰਦਾ ਕਿ ਜੇਕਰ ਤੁਸੀਂ ਆਪਣੀ ਮੱਤ ਦਾ ਦਾਨ ਦੇਣਾ ਅਸੀਂ ਕਿਸੇ ਨੂੰ ਘਰੋਂ ਆਟੇ ਦੀ ਕੋਲੀ ਜਾਂ ਕੋਈ ਚੀਜ਼ ਦੇਣ ਲੱਗ ਗਿਆ 10 ਵਾਰ ਸੋਚਦੇ ਜੇਕਰ ਸਾਡੇ ਘਰ ਕੋਈ ਆ ਜਾਂਦਾ ਪਰ ਅਸੀਂ ਆਪਣੀ ਮੱਤ ਦਾ ਦਾਨ ਦੇਣ ਲੱਗਿਆ ਨਹੀਂ ਸੋਚਦੇ ਤੁਸੀਂ ਆਪਣੀ ਮੱਤ ਦਾ ਦਾਨ ਪਹਿਲਾਂ ਹੀ ਇਹਨਾਂ ਨੂੰ 92 ਐਮਐਲਏ ਦਾ ਮੰਡੇਟ ਦੇ ਕੇ ਦਿੱਤਾ ਹੈ ਜੇਕਰ ਕੋਈ ਵਿਰੋਧੀ ਤੁਸੀਂ ਖੜਾ ਹੀ ਨਹੀਂ ਕਰੋਗੇ ਜਿਹੜਾ ਤੁਹਾਡੀ ਆਵਾਜ਼ ਬਣੇ ਤੁਸੀਂ ਜੇਕਰ ਇਹਨਾਂ ਨੂੰ ਇਹ ਮੰਡੇਟ ਦਿੱਤਾ ਤੇ ਜਦੋਂ ਤੁਸੀਂ ਇਹਨਾਂ ਦੇ ਛਿੱਤਰ ਮਾਰਨੇ ਆ ਇਹ ਲੋਕਾਂ ਦੇ ਛਿੱਤਰ ਮਾਰ ਕੇ ਤੁਹਾਡੀ ਆਵਾਜ਼ ਬੰਦ ਕਰਾ ਦਿੰਦੇ ਆ ਤੇ ਤੁਹਾਨੂੰ ਇੱਥੇ ਬੰਦਾ ਚਾਹੀਦਾ ਹੈਗਾ ਕਿ ਜਿਹੜਾ ਵਿਰੋਧੀ ਧਿਰ ਵਾਂਗੂ ਤੁਹਾਡੀ ਗੱਲ ਚੱਕ ਸਕੇ ਨਹੀਂ ਤੇ ਤੁਹਾਡਾ ਵਿਰੋਧ ਤੇ ਕਦੀ ਹੋਣਾ ਹੀ ਨਹੀਂ ਤੁਹਾਨੂੰ ਜਿਵੇਂ ਵੈਸਟ ਦੇ ਵਿੱਚ ਪਤਾ ਹੈ ਕਿ ਲਗਾਤਾਰ ਪਰਚੀਆਂ ਦੀ ਪਰਮਾਰ ਆਈ ਹੋਈ ਹੈ ਲਗਾਤਾਰ ਝੂਠੀਆਂ ਐਫ ਆਈ ਆਰਾਂ ਦਰਜ ਹੋ ਰਹੀਆਂ ਇੱਥੇ ਆ ਕੇ ਮੌਜੂਦਾ ਰਾਜ ਸਭਾ ਮੈਂਬਰ ਸੀਪੀ ਸਾਹਿਬ ਨੂੰ ਆਰਡਰ ਕਰਦੇ ਆ ਕਿ ਹਾਂਜੀ ਤੁਸੀਂ ਐਫ ਆਈ ਆਰ ਕੱਟ ਦਿਓ ਇੱਕ ਘੰਟੇ ਦੇ ਵਿੱਚ ਬਿਨਾਂ ਤਫ਼ਤੀਸ਼ ਤੋਂ ਐਫ ਆਈ ਆਰਾਂ ਦਰਜ ਹੋ ਰਹੀਆਂ ਸੋ ਇਹ ਸਾਰੇ ਕੰਮਾਂ ਨੂੰ ਨਕੇਲ ਪਾਈ ਜਾਏਗੀ ਸਾਡੀ ਪਾਰਟੀ ਜਿਹੜੀ ਹੈ ਇਹ ਸੂਰਮਿਆਂ ਦੀ ਪਾਰਟੀ ਹੈ ਸਾਡੇ ਜਿਹੜੇ ਜਰਨੈਲ ਅਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਇਹ ਬੜੇ ਤਗੜੇ ਜਰਨੈਲ ਅਗੇ ਆ ਇਹਨਾਂ ਨੇ ਬੜੇ ਤਸੱਦਦ ਚੱਲੇ ਹੋਏ ਆ ਸੋ ਅਸੀਂ ਜੇਕਰ ਸਾਨੂੰ ਮੌਕਾ ਦਿੰਦੇ ਆ ਇੱਥੋਂ ਦੀ ਆਵਾਮ ਵੈਸਟ ਦੀ ਆਵਾਮ ਮੌਕਾ ਦਿੰਦੀ ਹੈ ਤੇ ਮੈਂ ਉਹਨਾਂ ਨੂੰ ਨਿਰਾਸ਼ ਨਹੀਂ ਕਰੂੰਗਾ ਤੇ ਇਹਦੇ ਨਾਲ ਦੇ ਨਾਲ ਮੈਂ ਵਚਨ ਦਿੰਦਾ ਕਿ ਉਹਨਾਂ ਦੇ ਉੱਤੇ ਕੋਈ ਵੀ ਵਦੀਕੀ ਨਹੀਂ ਹੋਏਗੀ